ਮੁੱਲ ਬਸ ਲੈਣ ਦੇ ਨਾਲ ਪਚਾਨਵੇਂ ਹਜ਼ਾਰ ਰੁਪਈਆ ਜੀ।
ਪਚਾਨਵੇਂ ਹਜ਼ਾਰ।
ਹਾਂ, ਚੌਦਾਂ ਨਹੀਂ ਆਪਾਂ ਕਹਿੰਦੇ, ਪੰਦਰਾਂ ਨਹੀਂ ਕਹਿੰਦੇ, ਦਸ ਬਾਰਾਂ ਕਿਲੋ ਦੁੱਧ ਦਾ ਆਰਾਮ ਨਾਲ ਹੀ ਚਵਾਊ।
ਹਾਂ ਹਾਂ, ਵੀ ਦਸ ਤੋਂ ਬਾਹਰ ਚੱਲ। ਕਿੰਨੇ ਕਿੰਨੇ ਕੁ ਦੁੱਧ ਵਾਲੀਆਂ ਬਈ ਇਹਦੀਆਂ ਜਿਹੜੀਆਂ
ਪੰਦਰਾਂ ਤੋਂ ਪਲੱਸ ਦੁੱਧ ਵਾਲੀਆਂ ਹੀ ਉਹਨਾਂ ਕੋਲੇ। ਚੰਗੀ ਚੀਜ਼ ਲੈਣ ਦਾ ਹੀ ਸ਼ੌਂਕ ਆ ਬਸ ਆਪ ਨੂੰ, ਇਹ ਨਹੀਂਗਾ ਭਾਵੇਂ ਆਪਣਾ ਨਾਮ ਹੀ ਵਿਕੇ ਜੀ, ਕੋਈ ਗੱਲ ਹੀ ਨਹੀਂ।
ਚੰਗੀ ਚੀਜ਼, ਕਿਉਂਕਿ ਪਲਿਆ ਪਲਿਆ ਬੜਾ ਹਨਾ, ਉਹਨਾਂ ਨੇ ਵੀ ਬੰਦਿਆਂ ਨੇ ਟਿਕਾ ਕੇ ਐਨ ਰੀਝ ਨਾਲ ਪਾਲਿਆ ਹੋਇਆ ਜੇ ਆਪਾਂ ਕਹਿ ਦਈਏ ਕਿ ਨਹੀਂ।
ਰੀਝ ਨਾਲ ਜੀ, ਸ਼ੌਂਕ ਨਾਲ ਬੰਦੇ ਉਹ। ਤੇ ਕੋਈ ਹੜਾਂ ਵਾਲੇ ਪਾਸੋਂ ਕੋਈ ਵੀਰ ਵੀ ਸੱਜਣ ਆਉਂਦਾ ਜਿਹਦਾ ਕੋਈ ਨੁਕਸਾਨ ਹੋਇਆ, ਆਪਾਂ ਇਹਨੂੰ ਹੋਰ ਰਿਆਇਤ ਤੇ ਦੇ ਦਿਆਂਗੇ।
ਬੜੇ
ਇਹਦੇ ਛੱਬੀ ਜ਼ੀਰੋ ਸੱਤ ਸੀਮਨ ਭਰਿਆ ਪਈ ਵੀ, ਹਾਂ ਆਪਾਂ ਦੇ ਦਿਆਂਗੇ।
ਕੀ ਉਹਦੀ ਜਾਣਕਾਰੀ ਆਪਣੇ ਕੋਲ ਪਈ ਵੀ ਹੋਊ, ਜੇ ਕੁਛ ਕੁਛ ਬੋਲਣ ਚ ਕੋਈ ਰਹਿ ਵੀ ਗਿਆ ਤਾਂ ਆਪਾਂ ਦੇ ਦਾਂਗੇ ਅਗਲੇ ਨੂੰ ਹਨਾ।
ਹਾਂ, ਸੀਲ ਪੂਰੀ ਆ, ਭਾਵੇਂ ਐ ਇਹਦੇ ਥੱਲੇ ਜਵਾਕ ਬੈਠੇ ਰਹਿਣ, ਕੋਈ ਚੱਕਰ ਹੀ ਨਹੀਂ ਇਹਨੂੰ।
ਵਾਹ। ਉਹ ਪ੍ਰੀਤ ਦੇਖਿਆ ਵੀ ਉਹਦੀ ਬਈ ਥਣਾ ਥਣਾ ਨੂੰ ਹੱਥ ਲਾਈ ਜਾਂਦੇ, ਕੋਈ ਚੱਕਰ ਹੀ ਨਹੀਂ ਇਹਨੂੰ ਹਨਾ।
ਮੈਂ ਇਹ ਆਈ ਜੇ ਆਪਣੀ ਝੋਟੀ ਨਾ ਵੀ ਸੇਲ ਹੋਊਗੀ, ਆਪਾਂ ਘਰੇ ਦੁੱਧ ਤੇ ਲਾ ਲਾਂਗੇ। ਆਪਣਾ ਸ਼ਹਿਰ ਦਾ ਕੰਮ ਆ, ਆਪਣਾ ਸੱਤਰ ਰੁਪਏ ਦੁੱਧ ਘਰੋਂ ਜਾਈ ਜਾਂਦਾ ਰਹਿੰਦਾ। ਆਪਾਂ ਉਹ ਚੀਜ਼ ਲਿਆਈ ਦੀ ਆ ਵੀ ਜਿਹੜੀ ਕੰਮ ਦੀ ਆ, ਬਾਕੀ ਐ ਨਹੀਂਗਾ ਵੀ।
ਵੀ ਕਹਿਣ ਦਾ ਮਤਲਬ ਵੀ ਜੇ ਸੇਲ ਹੋਊਗੀ ਤਾਂ ਗੱਲ ਵੱਖਰੀ ਹੈ, ਨਹੀਂ ਆਪਾਂ ਚੋ ਸਕਦੇ ਇਹਨੂੰ ਹਨਾ।
ਹਾਂਜੀ ਹਾਂ, ਨਹੀਂ ਤਾਂ ਆਪਾਂ
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਆ ਵੀਰੇ ਪ੍ਰੀਤ ਦੇ ਘਰੇ, ਤੇ ਬਾਈ ਦਾ ਐਡਰੈਸ ਹੈਗਾ ਇਹ ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਛੀਨਾ ਫਾਰਮ ਤੇ। ਤੇ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਤੁਹਾਨੂੰ ਦੋ ਨਗ ਦਿਖਾਵਾਂਗੇ। ਇੱਕ ਤਾਂ ਮੈਂ ਕਹਿੰਦਾ ਇੰਨੀ ਠੰਡੀ ਸੀਲ, ਕਿਉਂਕਿ ਅਕਸਰ ਆਪਾਂ ਅੱਗੇ ਵੀ ਬਾਈ ਦੇ ਫਾਰਮ ਤੋਂ ਵੀਡੀਓ ਬਣਾਉਂਦੇ ਆ, ਝੋਟੀਆਂ ਤੁਹਾਨੂੰ ਇਦਾਂ ਦੀਆਂ ਮਿਲਣਗੀਆਂ ਠੰਡੀਆਂ ਸੀਲ। ਤੇ ਇੱਕ ਬਾਈ ਕੋਲੇ ਬੂਰਾ ਕੱਟਾ ਏ, ਕੋਈ ਸਾਹਣ ਮੰਨ ਲਓ, ਕੋਈ ਕੱਟਾ ਮੰਨ ਲਓ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਜਿਹੜੀ ਕਰਮ ਵਾਲੀ ਇਹਦੀ ਡਿਟੇਲ ਪੁੱਛਦੇ ਆ। ਪ੍ਰੀਤ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਤੁਹਾਡਾ ਵੀ ਸਵਾਗਤ ਆ ਸਾਰੇ ਚੈਨਲ ਵਾਸੀਆਂ ਦਾ ਜੀ।
ਤੇ ਪ੍ਰੀਤ ਬਾਈ, ਜਿਵੇਂ ਪਹਿਲਾਂ ਵਾਲੀਆਂ ਵੀਡੀਓ ਆਪਾਂ ਪਾਉਂਦੇ ਆ, ਕਿੰਨੇ ਕੁ ਫੋਨ ਫਾਨ ਆਈ ਜਾਂਦੇ ਬਾਈ,
ਫੋਨ ਬਹੁਤ ਆਉਂਦੇ ਆ ਜੀ। ਹਾਂਜੀ, ਬਸ ਚੰਗੇ ਦੋਸਤ ਮਿੱਤਰ ਆ ਜੀ, ਸਾਰਿਆਂ ਨੂੰ ਆਪਾਂ ਮਾਲ ਵੀ ਵਧੀਆ ਲੈ ਕੇ ਆਈਦਾ ਤੇ ਜਾਇਜ਼ ਰੇਟ ਹੀ ਹੁੰਦਾ ਜੀ ਆਪਣਾ।
ਚੰਗੇ ਦੋਸਤ ਮਿੱਤਰ ਜੁੜੀ ਜਾਂਦੇ ਬਾਈ? ਵੀ ਆਪਣਾ ਇਹ ਆ ਵੀ ਆਪਣਾ ਲਾਂਬੇ ਜਿਹੇ ਵਾਲਾ ਕੰਮ ਨਹੀਂ ਹੈ ਨਾ ਬਾਈ।
ਹਾਂਜੀ, ਲਾਮੇ ਵਾਲਾ ਕੰਮ ਨਹੀਂ ਗਈ।
ਤੇ ਪ੍ਰੀਤ ਬਾਈ, ਜਿਵੇਂ ਹੁਣ ਆਪਾਂ ਇਹ ਝੋਟੀ ਲਿਆਂਦੀ ਆ ਬਾਈ, ਤੇ ਇਹ ਕੋਈ ਜਾਦੂ ਮੰਤਰ ਤਾਂ ਨਹੀਂ ਵੀ ਠੰਡੀਆਂ ਸੀਲ ਤੂੰ ਬੜੀਆਂ ਲੱਭ ਕੇ ਲੈ ਕੇ ਆਉਣਾ ਬਾਈ?
ਹਾਂਜੀ ਹਾਂਜੀ, ਆਪਣਾ ਠੰਡੀ ਸੀਲ ਦਾ ਮਤਲਬ ਇਹ ਹੈ ਜੀ, ਜੇ ਆਪਣੀ ਝੋਟੀ ਨਾ ਵੀ ਸੇਲ ਹੋਊਗੀ, ਆਪਾਂ ਘਰੇ ਦੁੱਧ ਤੇ ਲਾ ਲਾਂਗੇ। ਆਪਣਾ ਸ਼ਹਿਰ ਦਾ ਕੰਮ ਆ, ਆਪਣਾ ਸੱਤਰ ਰੁਪਏ ਦੁੱਧ ਘਰੋਂ ਜਾਈ ਜਾਂਦਾ ਰਹਿੰਦਾ। ਆਪਾਂ ਉਹ ਚੀਜ਼ ਲਿਆਈ ਦੀ ਆ ਵੀ ਜਿਹੜੀ ਕੰਮ ਦੀ ਆ, ਬਾਕੀ ਐ ਨਹੀਂਗਾ ਵੀ।
ਵੀ ਕਹਿਣ ਦਾ ਮਤਲਬ ਵੀ ਜੇ ਸੇਲ ਹੋਊਗੀ ਤਾਂ ਗੱਲ ਵੱਖਰੀ ਹੈ, ਨਹੀਂ ਆਪਾਂ ਚੋ ਸਕਦੇ ਇਹਨੂੰ ਹਨਾ।
ਹਾਂਜੀ ਹਾਂ, ਨਹੀਂ ਤਾਂ ਆਪਾਂ ਚੋ ਸਕਦੇ ਇਹਨੂੰ।
ਤੇ ਪ੍ਰੀਤ ਦੱਸੀਏ ਕਰਮ ਵਾਲੀ ਦੀ ਇਹਦੀ ਕੀ ਡਿਟੇਲ ਆ ਬਾਈ?
ਇਹ ਪਹਿਲੇ ਸੂਏ ਸੂੰਦੀ ਹੈ ਜੀ ਤੇ ਦੋ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ
ਤੇ ਬਾਈ ਉਹ ਜਾਣੀ ਕਿ ਸ਼ਕੀਨੀ ਬੜੀ ਆ ਹਨਾ, ਜਿਵੇਂ ਫੇਸ ਫੂਸ ਦੀ ਕੁਆਲਿਟੀ ਜਿਵੇਂ ਮੋਹਰਾ ਦੇ ਵਿੱਚ ਕਹਿੰਦੇ ਆ ਹਨਾ, ਸਿੰਘ ਸੁੰਗ, ਤੇ ਬਾਕੀ ਹਲੇ ਉਹ ਸਟਾਰਟ ਹੋ ਗਈ ਆ ਹਨਾ, ਦੁੱਧ ਲਾਉਣਾ ਲੱਗ ਗਈ ਆ ਹਨਾ।
ਹਾਂਜੀ, ਪਿਓਰ ਮੋਹਰਾ ਚ। ਹਾਂਜੀ ਹਾਂਜੀ
ਤੇ ਪ੍ਰੀਤ ਇੱਕ ਵਾਰੀ ਮਾੜਾ ਜਿਹਾ ਤੋਰੀਏ ਬਾਈ, ਸੀਮਨ ਬਾਰੇ ਬਾਈ ਤੁਸੀਂ ਦੱਸੇ ਹੈਗੀ ਉਹਦੀ ਜਾਣਕਾਰੀ ਹਨਾ, ਭਰਿਆ ਜਿਹੜਾ ਤੇ।
ਹਾਂਜੀ, ਸੀਮਨ ਵੀ ਚੰਗਾ ਭਰਿਆ ਗੜਵਾਸੂ ਦਾ, ਛੱਬੀ ਜ਼ੀਰੋ ਸੱਤ ਦਾ ਇਹਦੇ ਟੀਕਾ ਭਰਿਆ ਹੋਇਆ।
ਠੀਕ ਆ ਬਾਈ, ਤੇ
ਹਾਂਜੀ, ਉਹ ਆਪਾਂ ਡਾਕਟਰ ਨਾਲ ਵੀ ਗੱਲ ਕਰਾ ਦਿਆਂਗੇ, ਇਹ ਤੋਂ ਲੋਕਲ ਲਈ ਆ ਤੇ ਉਹ ਡਾਕਟਰ ਹਾਂ ਫੁੱਲ ਦੱਸਿਆ ਜੀ।
ਠੀਕ ਆ ਬਾਈ, ਉਹ ਆਪਾਂ ਨੂੰ ਬੰਦੇ ਨੇ ਦੱਸਿਆ ਹੋਊਗਾ ਹਨਾ ਬਾਈ। ਤੇ ਪ੍ਰੀਤ ਕੀ ਭਾਅ ਭੂ ਕਰਾਂਗੇ ਫਿਰ ਇਹਦਾ ਅੱਜ ਕੱਚੀ ਕੱਚੀ?
ਭਾ ਇਹਦਾ ਬਈ ਜਾਇਜ਼ ਹੀ ਹੋਊਗਾ ਬਸ ਆਪਾਂ।
ਠੀਕ ਆ ਬਾਈ, ਕੋਈ ਗਾਈਆਂ ਵਾਲਾ ਹੀ ਹੋ ਜਾਊਗਾ ਭਾ।
ਹਾਂ, ਨਹੀਂ ਤਾਂ ਗਾਈਆਂ ਵਾਲਾ ਭਾ ਹੋਊਗਾ, ਇਹ ਨਹੀਂ ਗੱਲ ਕੀ।
ਬਸ ਠੀਕ ਆ ਨਾ ਬਾਈ, ਬਸ ਠੀਕ ਆ ਬਾਈ ਹਨਾ।
ਝੋਟੀ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਤੇ ਬਾਕੀ ਤੁਸੀਂ ਹਲੇ ਜਾਣੀ ਕਿ ਧੱਕ ਜੀ ਥੋੜੀ ਗਾਂਹ ਨੂੰ ਆ, ਪਰ ਪਲੂਣ ਉਦੋਂ ਹੀ ਦਿਨ ਤੇ ਦਿਨ ਲਾਉਂਦੀ ਆ ਕੇ ਹਨਾ।
ਆਹ ਦਿਨ ਤੇ ਦਿਨ ਲਾਉਂਦੀ ਹੈ ਜੀ।
ਹੂੰ
ਉਹ ਠੰਡੀ ਸੀਲ ਪੂਰੀ ਆ, ਭਾਵੇਂ ਐ ਇਹਦੇ ਥੱਲੇ ਜਵਾਕ ਬੈਠੇ ਰਹਿਣ, ਕੋਈ ਚੱਕਰ ਹੀ ਨਹੀਂ ਇਹਨੂੰ।
ਵਾਹ। ਉਹ ਪ੍ਰੀਤ ਦੇਖਿਆ ਵੀ ਉਹਦੀ ਬਈ ਥਣਾ ਥਣਾ ਨੂੰ ਹੱਥ ਲਾਈ ਜਾਂਦੇ, ਕੋਈ ਚੱਕਰ ਹੀ ਨਹੀਂ ਇਹਨੂੰ ਹਨਾ।
ਮੈਂ ਕਿਹਾ ਜੀ ਕੋਈ ਚੱਕਰ ਹੀ ਨਹੀਂ, ਕਰਦੀ ਨਹੀਂ ਕੋਈ। ਲੈ
ਤੇ ਹਾਂ ਦੇਖੋ,
ਲਓ,
ਹੂੰ ਬਿਲਕੁਲ ਹਨਾ ਬਈ, ਨਹੀਂ ਆਮ ਅਕਸਰ ਪਸ਼ੂ ਕਰਦਾ ਹੁੰਦਾ ਹਨਾ ਵੀ ਗੱਭਣ ਗੱਭਣ।
ਕੋਈ ਚੱਕਰ ਨਹੀਂ ਜੀ, ਭਾਵੇਂ ਜਵਾਕ ਛੱਡੀ ਫਿਰ ਇਹਨੂੰ ਕੋਈ ਚੱਕਰ ਦੀ ਕੰਮ ਨਹੀਂ।
ਤੇ ਆਹ ਦੇਖੋ ਹਾਂ। ਤੇ ਪ੍ਰੀਤ ਬਈ ਸੀਮਨ ਕਿਹੜਾ ਦਾ ਸਹੀ ਵੀ ਭਰਿਆ ਇਹਦੇ?
ਇਹਦੇ ਛੱਬੀ ਜ਼ੀਰੋ ਸੱਤ ਸੀਮਨ ਭਰਿਆ
ਬਾਕੀ ਉਹਦੀ ਜਾਣਕਾਰੀ ਆਪਣੇ ਕੋਲ ਪਈ ਵੀ ਹੋਊ, ਜੇ ਕੁਛ ਕੁਛ ਬੋਲਣ ਚ ਕੋਈ ਰਹਿ ਵੀ ਗਿਆ ਤਾਂ ਆਪਾਂ ਦੇ ਦਾਂਗੇ ਅਗਲੇ ਨੂੰ ਹਨਾ।
ਪਈ ਵੀ, ਹਾਂ ਆਪਾਂ ਦੇ ਦੇਾਂਗੇ। ਹਾਂਜੀ,
ਤੇ ਪ੍ਰੀਤ ਮੁੱਲ ਕਰਦੀ ਫਿਰ ਇਹਦਾ ਲੈਣ ਦੇਣ ਜਿਹੇ ਲਈ
ਮੁੱਲ ਬਸ ਲੈਣ ਦੇ ਨਾਲ ਪਚਾਨਵੇਂ ਹਜ਼ਾਰ ਰੁਪਈਆ ਜੀ।
ਪਚਾਨਵੇਂ ਹਜ਼ਾਰ।
ਹਾਂ, ਤੇ ਮੇਰਾ ਵੀਰ ਬਾਹਲੇ ਨਾ ਘਟਾਉਣਾ, ਆਪਾਂ ਜਾਇਜ਼ ਮੁੱਲ ਤੇ ਹੀ ਦੇਣੀ ਹੈ।
ਤੇ ਲਓ ਵੀ ਮਿੱਤਰੋ, ਮੈਂ ਕਹਿੰਦਾ ਵੀ ਉਹੀ ਗੱਲ ਪ੍ਰੀਤ ਬਾਈ, ਇੱਕ ਦਸ ਮੁੱਲ ਕਰਕੇ ਵੀ ਜੇ ਬੰਦਾ ਕਹਿ ਦੇਵੇ ਹਨਾ, ਤੇ ਵੀ ਆਪਾਂ ਮੁੱਲ ਪਚਾਨਵੇਂ ਤਾਂ ਹੀ ਕੀਤਾ ਵੀ
ਹਾਂ ਨਹੀਂ ਆਪਾਂ, ਹਾਂਜੀ ਇਹ ਗੱਲ ਹੈਗੀ, ਮੁੜ ਕੇ ਐਵੇਂ ਤੁਹਾਨੂੰ ਪਤਾ ਐਡੀ ਝੋਟੀ ਇੱਕ ਤੀਹ ਤੀਹ ਮੁੱਲ ਕਰੀ ਜਾਂਦੇ, ਚਾਲੀ ਵੀ ਸਵਾ ਲੱਖ ਤੋਂ ਘੱਟ ਤਾਂ ਕੋਈ ਮੁੱਲ ਕਰਦਾ ਹੀ ਨਹੀਂ।
ਕਰਦਾ ਨਹੀਂ ਇਹ ਮਿੱਤਰ।
ਹਾਂ, ਠੰਡੀ ਸੀਲ ਪੂਰੀ ਆ ਝੋਟੀ, ਸਾਰੇ ਪੱਖ ਤੋਂ ਆਪਣੀ ਗਰੰਟੀ ਹੋਊਗੀ, ਪਿੱਛੇ ਸ਼ਿਕਾਇਤ ਦੀ ਆਪਣੀ ਗਰੰਟੀ ਹੋਊਗੀ।
ਹਾਂ ਬਿਲਕੁਲ ਹਨਾ ਬਾਈ, ਬਾਕੀ ਪਲੀ ਪੁਲੀ ਵੀ ਆ ਹਨਾ।
ਹਾਂ ਪੂਰੀ
ਪ੍ਰੀਤ ਉਹ ਆਈਡੀਆ ਚਲੋ ਪਲੂਣ ਦਾ ਕੋਈ ਹੁੰਦਾ ਨਹੀਂ ਵੀ ਆਪਾਂ ਐਵੇਂ ਕਹੀਏ ਵੀ ਵੀਹ ਦੇ ਜੂ ਬਾਰਾਂ ਦੇ ਜੂ ਹਨਾ, ਕਿੰਨਾ ਕੁ ਅੰਦਾਜ਼ਾ ਜਿਹੜਾ ਦੁੱਧ ਬਈ ਇਹ?
ਝੋਟੀ ਪੱਕੀ ਹੋ ਕੇ ਬਣੀ ਹੈ ਜੀ, ਬਾਰਾਂ ਕਿਲੋ ਦੁੱਧ ਤੋਂ ਨਹੀਂ ਡੋਲਦੀ, ਚੌਦਾਂ ਨਹੀਂ ਆਪਾਂ ਕਹਿੰਦੇ, ਪੰਦਰਾਂ ਨਹੀਂ ਕਹਿੰਦੇ, ਦਸ ਬਾਰਾਂ ਕਿਲੋ ਦੁੱਧ ਦਾ ਆਰਾਮ ਨਾਲ ਹੀ ਚਵਾਊਗੀ, ਕਿਉਂਕਿ ਵਧੀਆ ਰੁੱਤ ਚ ਆਉਣਾ ਇਹਨੇ ਹੁਣ, ਤੇ ਦਸ ਬਾਰਾਂ ਕਿਲੋ ਦੁੱਧ ਆਰਾਮ ਨਾਲ ਚਵਾ ਦੂਗੀ, ਕਿਉਂਕਿ ਹੁਣ ਹਾਂ
ਹਾਂ ਹਾਂ ਵੀ ਦਸ ਤੋਂ ਬਾਹਰ ਚਲੀ ਜਾਊਗੀ। ਹੂੰ ਬਿਲ ਬਿਲਕੁਲ ਹਨਾ ਬਈ। ਤੇ ਬਾਕੀ ਮੇਰੇ ਹਿਸਾਬ ਨਾਲ ਊਂ ਵੀ ਮੈਨੂੰ ਦੰਦਾਂ 'ਚ ਹੀ ਲੱਗਦੀ ਹੈ ਹਨਾ, ਛੇ ਦੰਦ ਉਦੋਂ ਗਾਂਹ ਮੇਰੇ ਹਿਸਾਬ ਨਾਲ ਜਵਾਨ ਹੋ ਗਈ ਹੋਊਗੀ ਹਨਾ।
ਹਾਂਜੀ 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 ਜਵਾਨ ਹੋ ਗਈ। ਹਾਂਜੀ,
ਤੇ ਮੁੱਲ ਇਹਦਾ ਆਪਾਂ ਕਰਤਾ ਪਚਾਨਵੇਂ ਹਜ਼ਾਰ ਰੁਪਏ।
ਪਚਾਨਵੇਂ ਹਜ਼ਾਰ ਰੁਪਏ ਜੀ। ਹਾਂਜੀ
ਬਸ ਠੀਕ ਹੈ ਨਾ ਬਈ। ਬਾਈ ਕਹਿੰਦਾ ਇਹਦੇ 'ਚ ਕੋਈ ਬਾਹਲਾ ਨਾ ਕੋਈ ਕਰਿਓ ਹਨਾ।
ਹਾਂ,
ਤੇ ਬਾਕੀ ਕਿਉਂਕਿ ਸ਼ਕੀਨੀ ਵੀ ਆ, weight ਵੀ ਆ, ਵੀ ਤੁਸੀਂ ਕੱਟੀ ਲੈ ਆਓਗੇ ਪੰਜਾਹ ਪਚਵੰਜਾ ਹਜ਼ਾਰ ਦੀ ਲਾਉਂਗੇ, ਉਹਨੂੰ ਸਾਲ ਸਾਂਭੋਗੇ, ਇਹਨੇ ਕਰਮ ਵਾਲੀ ਨੇ ਜਾਂਦੀ ਨੇ ਦੁੱਧ ਦੇਣ ਲੱਗ ਜਾਣਾ ਹਨਾ।
ਜਾਂਦੀ ਨੇ ਦੁੱਧ ਲੰਘ ਰਹੇ ਨੇ ਪੰਜਾਹ ਪਚਵੰਜਾ ਹਜ਼ਾਰ ਦਾ, ਤੁਹਾਨੂੰ ਪਤਾ ਸੱਤਰ ਸੱਤਰ ਹਜ਼ਾਰ ਦਾ ਲਾਪੂ ਵੀ ਗਿਆ, ਤੋਕੜਾਂ ਵੀ ਕੀ ਜਾਂਦੀਆਂ ਜੀ, ਤੋਕੜਾਂ ਮੱਝਾਂ ਵੀ ਕੀ ਜਾਂਦੀਆਂ।
ਕਈ ਵਾਰੀ ਕੱਟੀ ਕੋਈ ਤੋਕੜਾਂ ਵੀ ਕੀ ਜਾਂਦੀਆਂ ਹਨਾ, ਇਹ ਤਾਂ ਫੇਰ ਵੀ ਝੋਟੀ ਆ ਕਿ ਨਹੀਂ, ਤੇ ਪੰਜ ਸੱਤ ਸੂਏ ਆਰਾਮ ਨਾਲ ਪਿਆਊਗੀ ਕਿ ਨਹੀਂ।
ਹਾਂ, ਝੋਟੀ ਨਵਾਂ ਅੰਗ ਹੈ ਜੀ, ਆਰਾਮ ਨਾਲ ਆਰਾਮ ਨਾਲ ਆਰਾਮ ਨਾਲ। ਠੀਕ ਹੈ।
ਤੇ ਹਾਂ ਪ੍ਰੀਤ ਬਾਈ ਇਹਦੇ ਬਾਰੇ ਦੱਸਦੀ ਬਾਈ ਕੱਟੇ ਬਾਰੇ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਕੱਟਾ ਹਜੇ ਦੰਦਾਂ 'ਚ ਹੀ ਆਈ, ਖੀਰਾ ਹੀ ਆ ਮੂੰਹੋਂ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ,
ਤੇ ਉਹ ਬਾਈ ਪਿੱਠ ਪੁੜਾ ਬੜਾ ਚੰਗਾ ਹਨਾ।
ਪਿੱਠ ਪੂੜਾ ਤਾਂ ਤੁਸੀਂ ਮੈਂ ਕਿਹਾ ਕਿਆ ਬਾਤਾਂ ਹੀ ਆ, ਹਜੇ ਇਹ ਵੀ ਪੂਰਾ ਸ਼ਕੀਨ ਨਾਲ ਸਾਂਭਿਆ ਬੰਦੇ ਦਾ, ਇਹ ਤਾਂ ਪਰ ਥੋੜਾ ਜਿਹਾ ਨੇ ਡਰਦਾ
ਹਾਂ ਪ੍ਰੀਤ ਮਾੜਾ ਬਾਹਰ ਕੱਢ ਬਾਈ ਥੋੜਾ ਜਿਹਾ, ਤੇ ਲਾਈਟ ਘੱਟ ਪੈਂਦੀ ਆ। ਤੇ ਜਿਵੇਂ ਆਪਣਾ ਉਹ ਨੀਲੀ ਰਾਵੀ ਵੀ ਗਿਆ, ਉਹ ਬਾਈ ਜੀ ਹੁਣੀ ਦੱਸਦੇ ਜੀ, ਉਹ ਕਹਿੰਦੇ ਵੀ ਮੇਰੇ ਕੋਲੇ ਛੇ ਸੱਤ ਝੋਟੀਆਂ ਏ, ਤੇ ਉਹਨਾਂ ਕਰਕੇ ਮੈਂ ਲੈ ਕੇ ਗਿਆ ਕਿ ਨਹੀਂ, ਕਿਉਂਕਿ ਯਾਰ ਚਲੋ ਆਪਾਂ ਇਹੀ ਗੱਲ ਕਹਿੰਦੇ ਵੀ ਟੀਕਿਆਂ ਤੋਂ ਚਲ ਏਆਈ ਕਰਾਉਣੀ ਚਾਹੀਦੀ ਹੈ, ਪਰ ਰੀਜਨ ਕੀ ਆ, ਜਿਹੜਾ ਕੁਦਰਤੀ ਕਨਸੀਵ ਰੇਟ ਆ ਹਰੇਕ ਚੀਜ਼ ਦਾ ਜ਼ਿਆਦਾ ਹੁੰਦਾ ਬਾਈ ਕਿ ਨਹੀਂ।
ਬਸ ਬਸ ਉਹ। ਹਾਂ ਝੋਟੀਆਂ, ਹਾਂਜੀ ਉਹਨਾਂ ਬੰਦਿਆਂ ਨੇ ਆਪਾਂ ਚੰਗੀ ਚੀਜ਼ ਹੀ ਲੈ ਕੇ ਆਉਣੇ, ਮਾੜੀ ਨਹੀਂ। ਹਾਂ ਇਹ ਆਈ ਕਰਾਉਣਾ ਵੇਖੋ। ਹਾਂ, ਮੂੰਹੋਂ ਹਜੇ ਖੀਰਾ ਹੀ ਆ ਇਹ।
ਮੰਨ ਕੇ ਚਲੋ ਪੰਜ ਸੱਤ ਝੋਟ ਹਾਂ ਖੀਰਾ ਬਾਈ।
ਹਾਂ,
ਤੇ ਬਾਈ ਉਹ ਦੱਸਿਆ ਉਹਨਾਂ ਨੇ ਵੀ ਕਿਹੜੇ ਟੀਕੇ ਟੂਕੇ ਦਾ ਜਾਂ ਕਿ ਨਹੀਂ ਇਹਦਾ ਕੋਈ
ਇਹ ਵੀ ਉਹਨਾਂ ਨੇ ਉਹਨਾਂ ਕੋਲ ਬੂਰੀਆਂ ਹੀ ਮੱਝਾਂ ਸੀਗੀਆਂ, ਚੰਗੇ ਦੁੱਧ ਦੀਆਂ, ਵੀਹ ਪਲੱਸ ਦੁੱਧ ਹੀ ਦਿੰਦੀਆਂ। ਆਪਾਂ ਇੱਥੇ ਵਿਖਾ ਵੀ ਦੇਵਾਂਗੇ, ਆਪਾਂ ਲੋਕਲ ਹੀ ਲਿਆ, ਕੋਟਲਿਓ ਲਿਆ ਇਹ, ਤੇ ਚੰਗਾ ਰਵਾ ਹੀ ਸੀ ਉਹਨਾਂ ਕੋਲੇ ਬੂਰੀਆਂ ਦਾ।
ਚੰਗੇ ਰਵੇ ਦੇ? ਠੀਕ ਆ ਬਾਈ, ਠੀਕ ਆ ਠੀਕ ਆ ਬਾਈ। ਤੇ ਬਾਈ ਉਹ ਮਾਂ ਮੂੰਹ ਦਾ ਕੀ ਕਹਿੰਦੇ ਆ ਰਿਕਾਰਡ?
ਹਾਂ,
ਉਹ ਚੰਗੇ ਰਿਕਾਰਡ ਦੀ ਆ ਮਾਂ ਹਨਾ।
ਫੁੱਲ ਰਿਕਾਰਡ ਵਧੀਆ ਜੀ। ਹਾਂ, ਚੰਗੇ ਰਿਕਾਰਡ ਵਾਲੀ ਮੈਂ ਇਹਦੀ।
ਤੇ ਬਾਕੀ ਉਹ ਬਾਈ ਪਲਿਆ ਪੁਲਿਆ ਪੂਰਾ ਹਨਾ, ਤੇ ਉਹ ਵੀ ਮੇਰੇ ਹਿਸਾਬ ਨਾਲ ਇਹਦੇ ਕਹਿਣਗੇ ਦੁੱਧ ਤੇ ਹੀ ਪਲਿਆ ਲੱਗਦਾ ਕਿ ਨਹੀਂ।
ਆਹ ਨੇ ਦੁੱਧ ਤੇ ਦੁੱਧ ਤੇ ਦੁੱਧ ਤੇ।
ਤੇ ਜੇ ਆਪਾਂ ਗੱਲਬਾਤ ਕਰ ਲਈਏ, ਤੁਸੀਂ ਪਿੱਠ ਪੁੜਾ ਤਾਂ ਫਿਰ ਦੱਸ ਹੀ ਦਿੰਦਾ ਹੁੰਦਾ ਜਾਨਵਰ ਦਾ ਕਿ ਨਹੀਂ।
ਹੂੰ
ਤੇ ਬੰਨ ਵਾਲਾ ਪ੍ਰੀਤ ਬਾਈ ਇਹਨੂੰ ਵੀ ਤੇ ਮੁੱਲ ਕਰਾਵਾਂਗੇ ਇਹਦਾ ਵੀ, ਬਾਈ ਕਹਿੰਦਾ ਆਪਾਂ ਜਾਇਜ਼ ਹੀ ਕਰਨਾ ਮੁੱਲ। ਫਿਰ ਇਹਦਾ ਆਪਾਂ ਕਰਮ ਵਾਲੇ ਦਾ ਬਾਈ ਕੀ ਕਰੀਏ ਮੁੱਲ ਬਾਈ ਇਹਦਾ?
ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਈਆ ਜੀ।
ਪਚਵੰਜਾ ਹਜ਼ਾਰ ਰੁਪਏ।
ਹਾਂਜੀ।
ਤੇ ਹੋ ਜੂ ਕੋਈ ਮਾਣ ਤਾਣ ਜੇ ਕੋਈ ਸੱਜਣ ਅੱਜ?
ਮਾਨ ਤਾਨ ਹੋ ਜਾਊਗਾ ਕੋਈ ਗੱਲ।
ਮਾਣ ਤਾਣ ਕਰ ਦਾਂਗੇ ਹਨਾ। ਤੇ ਉਹ ਜਾਣੀ ਕਿ ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਹਾਂਜੀ, ਮਾਨ ਤਾਨ ਹੋ ਜਾਊ। ਸ਼ਹਿਰ ਤਲਵੰਡੀ ਭਾਈ, ਸ਼ੀਨਾ ਫਾਰਮ, ਨੇੜੇ ਰੇਲਵੇ ਕ੍ਰਾਸਿੰਗ,
ਤੇ ਮੋਬਾਈਲ ਨੰਬਰ ਬਾਈ?
ਤੇ ਪਚਾਨਵੇਂ ਨੌ ਇੱਕੀ ਤੇਰਾਂ ਅੱਠ ਇਕਿਆਸੀ।
ਬਾਈ ਪ੍ਰੀਤ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਦੋਨਾਂ ਜਾਨਵਰਾਂ ਦੀ ਰੇਟ ਬਾਈ ਨੇ ਬਿਲਕੁਲ ਜਾਇਜ਼ ਜਿਹੇ ਕਰਤੇ ਆ, ਕਿਉਂਕਿ ਇਸ ਤੋਂ ਬਾਅਦ ਬਾਈ ਦਾ ਵੀ ਹਿਸਾਬ ਇਹ ਆ, ਕਿਉਂਕਿ ਖੇਤੀਬਾੜੀ ਦਾ ਕੰਮ ਆ ਨਾਲ ਨਾਲ, ਤੇ ਬਾਈ ਉਹਨੂੰ ਐਂ ਤਾਂ ਵੀ ਯਾਰ ਮੁੱਲ ਵੱਧ ਕਰਕੇ ਬਾਅਦ ਚ।
ਕੋਈ ਗੱਲ ਨਹੀਂ, ਜੇ ਕੋਈ ਹੜ੍ਹਾਂ ਵਾਲੇ ਪਾਸੋਂ ਕੋਈ ਵੀਰ ਵੀ ਸੱਜਣ ਆਉਂਦਾ ਜਿਹਦਾ ਕੋਈ ਨੁਕਸਾਨ ਹੋਇਆ, ਆਪਾਂ ਇਹਨੂੰ ਹੋਰ ਰਿਆਇਤ ਤੇ ਦੇ ਦਿਆਂਗੇ ਦੋਨੇ ਜਾਨਵਰ।
ਬਸ ਠੀਕ ਹੈ, ਬਸ ਠੀਕ ਹੈ ਨਾ ਵੀ ਬਾਈ।
ਪਹੁੰਚ ਵੀ ਆਪਾਂ ਜੇ ਮੰਨ ਲਓ ਆਪਣੇ ਕੋਈ ਸੌ ਕਿਲੋਮੀਟਰ ਤੇ ਹੋਊਗੀ ਨਾ, ਦੋਵਾਂ ਜਾਨਵਰਾਂ ਦੀ ਪਹੁੰਚ ਆਪਾਂ ਉੱਥੇ ਫ੍ਰੀ ਕਰਕੇ ਦੇਵਾਂਗੇ।
ਬਸ ਜੇ ਕੋਈ ਉਧਰਲਾ।
ਜਿੱਥੇ ਕੋਈ ਜੇ ਕੋਈ ਉਧਰ ਦਾ ਸੱਜਣ ਆਪਦਾ ਲੈਣਾ ਚਾਹੁੰਦਾ ਨਾ, ਤੇ ਆਪਾਂ ਉਹਦਾ ਪੂਰਾ ਸਹਿਯੋਗ ਦੇਵਾਂਗੇ।
ਬਸ ਠੀਕ ਹੈ ਨਾ ਬਈ। ਚਲੋ ਆਓ, ਕਈ ਵਾਰੀ ਚਲੋ ਹੁਣ ਪਾਣੀ ਉੱਤਰ ਗਿਆ ਹਨਾ ਜੇ,
ਉਤਰ ਗਿਆ, ਜੇ ਕਿਸੇ ਦਾ ਕੋਈ ਜਾਨਵਰ ਕੋਈ ਨੁਕਸਾਨੇ ਗਏ, ਬਹੁਤ ਦੁੱਖ ਦੀ ਗੱਲ ਆ ਉੱਥੇ।
ਹਾਂ ਵੀ ਉਹ ਜਿਹਾ ਉਹਦਾ ਮਾਣ ਤਾਣ ਹੋ ਜਾਊਗਾ ਹਨਾ ਬਾਈ।
ਹਾਂਜੀ, ਤੇ ਉਹੋ ਜਿਹਾ ਮਾਣ ਤਾਣ ਆਪਾਂ ਉਹਦਾ ਫੁੱਲ ਕਰਾਂਗੇ ਵੀਰ ਦਾ।
ਬਿਲ ਬਿਲਕੁਲ ਹਨਾ ਜੀ।
ਆਪਦੇ ਪਿੰਡੋਂ ਕੋਈ ਸੱਜਣ ਉਹਦਾ ਹੋਵੇ ਤੇ ਪੂਰੀ ਜੈਨੂਅਨ ਹੋਵੇ, ਕੋਈ ਝੂਠ ਠੱਗੀ ਵਾਲਾ ਨਾ ਹੋਵੇ ਵੀ ਬਾਈ ਮੇਰੇ ਤੋਂ ਤੇ ਆੜਾ ਆ, ਉਹ ਗੱਲ ਨਹੀਂ।
ਹਾਂ ਵੀ ਉਹ ਜੈਨੂਅਨ ਹੋਵੇ ਬੰਦਾ, ਕਈ ਵਾਰੀ ਕੋਈ ਆਮ ਮੇਰੇ ਵਰਗਾ ਕਹਿ ਦੇਵੇ ਵੀ ਹਾਂ ਬਾਈ ਮੈਂ ਉਧਰਲੇ ਏਰੀਏ 'ਚ, ਹਾਂ
ਹਾਂ, ਸਚਾਈ ਵਾਲਾ ਬੰਦਾ ਹੋਵੇ, ਉਹਦੇ ਪਿੰਡ ਦਾ ਕੋਈ ਸਰਪੰਚ ਹੋਵੇ, ਆਪ ਨੂੰ ਕੋਈ ਲਿਖਤੀ ਦੇ ਦੇਵੇ ਤੇ ਆਪਾਂ ਪੂਰੇ ਮਾਰਜਨ ਰੇਟ ਤੇ ਦੇ ਦਿਆਂਗੇ ਪਸ਼ੂ ਦੋਨੇ।
ਦੇ ਦਾਂਗੇ ਬਾਈ ਹਨਾ।
ਹਾਂਜੀ,
ਬਹੁਤ ਵਧੀਆ ਗੱਲ ਆ ਬਾਈ, ਤੇ ਬਾਈ ਦੀ ਸੋਚ ਨੂੰ ਸਲਾਮ ਆ ਯਾਰ, ਕਿ ਨਹੀਂ ਜੇ ਆਪਣੇ ਦੋਸਤ ਮਿੱਤਰਾਂ ਦੇ ਜੇ ਉਹਨਾਂ ਤੇ ਕੋਈ ਆਫਤ ਆਈ ਆ ਤੇ ਆਪਾਂ ਹੀ ਨਾਲ ਖੜਨਾ ਉਹਨਾਂ ਦੇ, ਕਿ ਨਹੀਂ?
ਹਾਂ, ਆਪਾਂ ਹੀ ਖੜਨਾ ਹੈ ਜੀ ਜ਼ਰੂਰ। ਪੰਜਾਬੀ ਪੰਜਾਬੀ ਵੀਰ ਦੇ ਕੰਮ ਆਉਂਦੇ ਆ, ਤੇ ਆਪਾਂ ਬਿਲਕੁਲ ਜਾਇਜ਼ ਰੇਟ ਤੇ ਉਹਨਾਂ ਨੂੰ ਦੋਵੇਂ ਪਸ਼ੂ ਮੁਹੱਈਆ ਕਰਾਵਾਂਗੇ।
ਪੰਜਾਬੀ ਦਾ ਸਰ ਹਨਾ। ਬਸ ਠੀਕ ਹੈ ਨਾ ਬਾਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂਜੀ।
ਹੋਰ ਕੋਈ ਵੀ ਤਸੱਲੀ ਪਰਖ ਕਰਨੀ ਹੈ ਬਾਈ ਪ੍ਰੀਤ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਆਪਾਂ ਵੀਡੀਓ ਬਣਾ ਕੇ ਤੁਹਾਨੂੰ ਜਾਨਵਰ ਤੋਰ ਕੇ ਦਿਖਾਦੇ ਆ। ਬਾਕੀ ਬਾਈ ਦੇ ਕੋਲ ਵੀ ਅੱਗੋਂ ਆਏ ਹੁੰਦੇ ਆ, ਹੋਰ ਕੋਈ ਵੀ ਤਸੱਲੀ ਪਰਖ ਕਰਨੀ ਹੁੰਦੀ ਆ ਤੁਸੀਂ ਫਾਰਮ ਤੇ ਆ ਕੇ ਕਰ ਸਕਦੇ ਹੋ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।